ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਹਨ, ਹੇ ਭਾਈ, ਮੇਰਾ ਪ੍ਰਭੂ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਸਦਾ ਸਹਾਇਤਾ ਕਰਨ ਵਾਲਾ ਹੈ। ਇਤ ਉਤ ਮਤਲਬ ਲੋਕ ਪਰਲੋਕ, ਸਦਾ ਸਹਾਈ, ਸਦਾ ਹੀ ਸਹਾਇਤਾ ਕਰਨ ਵਾਲਾ ਹੈ, ਰੱਖਿਆ ਕਰਨ ਵਾਲਾ ਹੈ। ਮੇਰੇ ਮਨ ਨੂੰ ਮੋਹਣ ਵਾਲਾ ਉਹ ਮੇਰਾ ਪ੍ਰਭੂ ਮੇਰੀ ਜਿੰਦ ਦਾ ਪਿਆਰਾ ਹੈ। ਮੈਂ ਉਸ ਦੇ ਕਿਹੜੇ ਕਿਹੜੇ ਗੁਣ ਗਾ ਕੇ ਦੱਸਾਂ, ਉਹ ਬੇਅੰਤ ਹੈ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਕ ਕੀ ਨਿਆਈ, ਜੈਸੇ ਮਾਤ ਪਿਤਾਈ। ਹੇ ਭਾਈ, ਜਿਵੇਂ ਮਾਂ ਪਿਓ ਆਪਣੇ ਬੱਚੇ ਦੀ ਪਾਲਣਾ ਕਰਦੇ ਹਨ, ਤਿਵੇਂ ਉਹ ਸਾਡੀ ਪਾਲਣਾ ਕਰਦਾ ਹੈ। ਉਹ ਸਾਨੂੰ ਜਗਤ ਤਮਾਸ਼ੇ ਵਿੱਚ ਖਿਡਾਉਂਦਾ ਹੈ, ਲਾਡ ਲਡਾਉਂਦਾ ਹੈ। ਉਹ ਸਦਾ ਹੀ ਸਦਾ ਸੁੱਖ ਦੇਣ ਵਾਲਾ ਹੈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨ ਕਬਹੂ ਜਾਈ। ਕਹੋ ਨਾਨਕ ਮਿਲ ਸੰਤ ਸੰਗਤ ਤੇ ਮਗਨ ਭਏ ਲਿਵ ਲਾਈ। ਹੇ ਭਾਈ, ਉਸ ਪਰਮਾਤਮਾ ਦੀ ਯਾਦ ਤੋਂ ਬਿਨਾਂ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਰਿਹਾ ਨਹੀਂ ਜਾ ਸਕਦਾ।
ਉਸ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਹੇ ਨਾਨਕ, ਜਿਹੜੇ ਮਨੁੱਖ ਸਾਧ ਸੰਗਤ ਦੇ ਵਿੱਚ ਮਿਲਦੇ ਹਨ, ਸੰਗਤ ਕਰਦੇ ਗੁਰੂ ਦੀ, ਉਹ ਮਨੁੱਖ ਪਰਮਾਤਮਾ ਵਿੱਚ ਸੁਰਤ ਜੋੜ ਕੇ ਮਸਤ ਰਹਿੰਦੇ ਹਨ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਆਪਣਾ ਮੀਤ ਸੁਆਮੀ ਗਾਈਐ, ਆਸ ਨ ਅਵਰ ਕਾਹੂ ਕੀ ਕੀਜੈ, ਸੁਖ ਦਾਤਾ ਪ੍ਰਭ ਧਿਆਈਐ। ਰਹਾਉ। ਫਿਰ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਨੇ, ਹੇ ਭਾਈ, ਮਾਲਕ ਪ੍ਰਭੂ ਹੀ ਆਪਣਾ ਅਸਲ ਮਿੱਤਰ ਹੈ, ਉਹ ਹੈ ਅਸਲ ਮਿੱਤਰ। ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਉਸ ਦੀ ਵਡਿਆਈ ਕਰਨੀ ਚਾਹੀਦੀ ਹੈ। ਪਰਮਾਤਮਾ ਤੋਂ ਬਿਨਾਂ ਕਿਸੇ ਵੀ ਹੋਰ ਦੀ ਆਸ ਨਹੀਂ ਕਰਨੀ ਚਾਹੀਦੀ, ਕਿਸੇ ਵੀ ਹੋਰ ਦੀ ਆਸ ਨਹੀਂ ਕਰਨੀ ਚਾਹੀਦੀ। ਉਹ ਪਰਮਾਤਮਾ ਤੋਂ ਬਿਨਾਂ ਉਹ ਪ੍ਰਭੂ ਹੀ ਸਾਰੇ ਸੁੱਖ ਦੇਣ ਵਾਲਾ ਹੈ, ਉਸੇ ਦਾ ਹੀ ਸਿਮਰਨ ਕਰਨਾ ਚਾਹੀਦਾ ਹੈ। ਸੂਖ ਮੰਗਲ ਕਲਿਆਣ ਜਿਸੈ ਘਰ, ਤਿਸ ਹੀ ਸਰਣੀ ਪਾਈਐ। ਤਿਸੈ ਤਿਆਗ ਮਾਨੁਖ ਜੇ ਸੇਵੋ, ਤਉ ਲਾਜ ਲੋਨ ਹੋਏ ਜਾਈਐ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਿਆਂ ਕਰਦੇ ਹਨ, ਕਹਿੰਦੇ ਹੇ ਭਾਈ, ਜਿਸ ਪਰਮਾਤਮਾ ਦੇ ਹੀ ਘਰ ਦੇ ਵਿੱਚ ਸਾਰੇ ਸੁੱਖ ਹਨ, ਖੁਸ਼ੀਆਂ ਤੇ ਆਨੰਦ ਹਨ, ਜਿਸ ਪਰਮਾਤਮਾ ਦੇ ਘਰ ਵਿੱਚ, ਉਸ ਦੀ ਸ਼ਰਨ ਪਏ ਰਹਿਣਾ ਚਾਹੀਦਾ, ਉਹਦਾ ਹੀ ਓਟ ਆਸਰਾ ਤੇ ਉਹਦੀ ਸ਼ਰਨ ਦੇ ਵਿੱਚ ਹੀ ਰਹਿਣਾ ਚਾਹੀਦਾ। ਹੇ ਭਾਈ, ਕਹਿੰਦੇ ਜੇ ਤੁਸੀਂ ਉਸ ਪ੍ਰਭੂ ਨੂੰ ਛੱਡ ਕੇ ਮਨੁੱਖ ਦੀ ਖੁਸ਼ਾਮਦ ਕਰਦੇ ਫਿਰੋਗੇ, ਕਿਸੇ ਮਨੁੱਖ ਦੀ ਆਓ ਭਗਤ ਕਰੋਗੇ, ਖੁਸ਼ਾਮਦ ਕਰਦੇ ਫਿਰੋਗੇ, ਤਾਂ ਕਹਿੰਦੇ ਸ਼ਰਮਸਾਰ ਹੋਣਾ ਪੈਂਦਾ। ਫਿਰ ਸ਼ਰਮਸਾਰ ਹੋਣਾ ਪੈਂਦਾ ਉਹਨੂੰ ਛੱਡ ਕੇ ਜੇ ਕਿਸੇ ਦੀ ਹੋਰ ਤੁਸੀਂ ਖੁਸ਼ਾਮਦ ਕਰੋਗੇ ਤਾਂ ਲਾਜ ਲੋਨ ਹੋਏ ਜਾਈਐ। ਏਕ ਓਟ ਪਕਰੀ ਠਾਕੁਰ ਕੀ, ਗੁਰ ਮਿਲ ਮਤ ਬੁੱਧ ਪਾਈਐ।
ਗੁਣ ਨਿਧਾਨ ਨਾਨਕ ਪ੍ਰਭ ਮਿਲਿਆ, ਸਗਲ ਚੁਕੀ ਮੁਹਤਾਈਐ। ਹੇ ਭਾਈ, ਗੁਰੂ ਨੂੰ ਮਿਲ ਕੇ ਜਿਸ ਮਨੁੱਖ ਨੇ ਉੱਚੀ ਮੱਤ ਤੇ ਉੱਚੀ ਬੁੱਧ ਪ੍ਰਾਪਤ ਕਰ ਲਈ, ਉਸ ਨੇ ਸਿਰਫ ਮਾਲਕ ਪ੍ਰਭੂ ਦਾ ਹੀ ਆਸਰਾ ਲਿਆ। ਹੇ ਨਾਨਕ, ਸਾਰੇ ਗੁਣਾਂ ਦਾ ਖਜ਼ਾਨਾ ਪ੍ਰਭੂ ਜਿਸ ਮਨੁੱਖ ਨੂੰ ਮਿਲ ਪਿਆ, ਉਸ ਦੀ ਸਾਰੀ ਮੁਥਾਜੀ ਮੁੱਕ ਜਾਂਦੀ ਹੈ। ਉਹ ਫਿਰ ਕਿਸੇ ਦਾ ਮੁਥਾਜ ਨਹੀਂ ਰਹਿ ਜਾਂਦਾ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਓਟ ਸਤਾਣੀ ਪ੍ਰਭ ਜੀਉ ਮੇਰਾ, ਦ੍ਰਿਸ਼ਟ ਨਾ ਲਿਆਵੋ ਅਵਰ ਕਾਹੂ ਕੋ, ਮਾਣ ਮਹਿਤ ਪ੍ਰਭ ਤੇਰੈ। ਰਹਾਉ। ਹੇ ਪ੍ਰਭੂ ਜੀ, ਮੇਰੇ ਹਿਰਦੇ ਵਿੱਚ ਤੇਰਾ ਹੀ ਤਕੜਾ ਸਹਾਰਾ ਹੈ। ਹੇ ਪ੍ਰਭੂ, ਤੇਰੇ ਮਾਣ ਦੇ ਆਸਰੇ, ਤੇਰੇ ਵਡੱਪਣ ਦੇ ਆਸਰੇ ਮੈਂ ਹੋਰ ਕਿਸੇ ਨੂੰ ਨਿਗਾਹ ਦੇ ਵਿੱਚ ਨਹੀਂ ਲਿਆਉਂਦਾ। ਮੈਂ ਹੋਰ ਕਿਸੇ ਨੂੰ ਨਹੀਂ ਨਿਗਾਹ ਦੇ ਵਿੱਚ ਲਿਆਉਂਦਾ, ਬਸ ਤੇਰਾ ਹੀ ਮੈਨੂੰ ਆਸਰਾ ਹੈ। ਮੈਂ ਕਿਸੇ ਹੋਰ ਨੂੰ ਤੇਰੇ ਬਰਾਬਰ ਦਾ ਨਹੀਂ ਸਮਝਦਾ, ਕਹਿਣ ਦਾ ਭਾਵ। ਫਿਰ ਅਗਲੀ ਪੰਕਤੀਆਂ ਦੇ ਵਿੱਚ ਫਰਮਾਨ ਹੈ, ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੈ, ਕਾਢ ਲਿਆ ਬਿਖ ਘੇਰੈ। ਅੰਮ੍ਰਿਤ ਨਾਮ ਔਖਦ ਮੁਖ ਦੀਨੋ, ਜਾਇ ਪਿਆ ਗੁਰ ਪੈਰੈ। ਹੇ ਭਾਈ, ਪਿਆਰੇ ਪ੍ਰਭੂ ਨੇ ਜਿਸ ਮਨੁੱਖ ਦਾ ਪੱਖ ਕੀਤਾ, ਜਿਸ ਦਾ ਪੱਖ ਕੀਤਾ, ਜਿਹਦੇ ਵੱਲੋਂ ਕਹਿਣ ਦਾ ਭਾਵ ਪਰਮੇਸ਼ਰ, ਉਸ ਨੂੰ ਕਹਿੰਦੇ ਉਸ ਪ੍ਰਭੂ ਨੇ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਜ਼ਹਿਰ ਦੇ ਘੇਰੇ ਦੇ ਵਿੱਚੋਂ ਕੱਢ ਲਿਆ। ਉਹ ਮਨੁੱਖ ਗੁਰੂ ਦੇ ਚਰਨਾਂ ਦੇ ਉੱਤੇ ਜਾ ਡਿੱਗਾ ਤੇ ਗੁਰੂ ਨੇ ਉਸ ਦੇ ਮੂੰਹ ਵਿੱਚ ਆਤਮਿਕ ਜੀਵਨ ਦੇਣ ਵਾਲੀ ਨਾਮ ਦਵਾਈ ਪਾ ਦਿੱਤੀ। ਮੁਖ ਦੀਨੋ ਜਾਏ ਪਿਆ ਅੰਮ੍ਰਿਤ ਨਾਮ ਔਖਦ ਮੁਖ ਦੀਨੋ, ਔਖਦ ਦਵਾਈ ਮੁਖ ਦੇ ਵਿੱਚ ਦਵਾਈ ਪਾ ਦਿੱਤੀ ਅੰਮ੍ਰਿਤ ਦੀ। ਜਾਏ ਪਿਆ ਗੁਰ ਪੈਰੇ, ਫਿਰ ਚਰਨਾਂ ਦੇ ਵਿੱਚ ਡਿੱਗ ਪਿਆ। ਕਵਨ ਉਪਮਾ ਕਹੋ ਏਕ ਮੁਖ ਨਿਰਗੁਣ ਕੇ ਦਾਤੇਰੈ, ਕਾਟ ਸਿਲਕ ਜੋ ਆਪਣਾ ਕੀਨੋ, ਨਾਨਕ ਸੁਖ ਕਨੇਰੈ। ਹੇ ਭਾਈ, ਗੁਣਹੀਨਾਂ ਨੂੰ ਗੁਣ ਦੇਣ ਵਾਲੇ ਪ੍ਰਭੂ ਦੀਆਂ ਮੈਂ ਇੱਕ ਮੂੰਹ ਦੇ ਨਾਲ ਕਿਹੜੀਆਂ-ਕਿਹੜੀਆਂ ਵਡਿਆਈਆਂ ਬਿਆਨ ਕਰਾਂ? ਉਹ ਤਾਂ ਬੇਅੰਤ ਵਡਿਆਈਆਂ ਤੇ ਮੇਰਾ ਮੂੰਹ ਇੱਕ ਹੈ, ਬਿਆਨ ਹੀ ਨਹੀਂ ਹੋ ਸਕਦੀਆਂ ਇੰਨੀਆਂ ਵਡਿਆਈਆਂ ਉਹਦੀਆਂ, ਇੰਨੇ ਗੁਣ ਦੇਣ ਵਾਲਾ ਉਹ ਪ੍ਰਮਾਤਮਾ। ਹੇ ਨਾਨਕ, ਜਦੋਂ ਉਸਨੇ ਕਿਸੇ ਭਾਗਾਂ ਵਾਲੇ ਨੂੰ ਉਸ ਦੀ ਮਾਇਆ ਦੀ ਫਾਹੀ ਕੱਟ ਕੇ ਆਪਣਾ ਬਣਾ ਲਿਆ, ਉਸ ਨੂੰ ਬੇਅੰਤ ਫਿਰ ਸੁੱਖ ਪ੍ਰਾਪਤ ਹੋ ਗਏ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਪ੍ਰਭ ਸਿਮਰਤ ਦੂਖ ਬਿਨਾਸੀ, ਭਇਓ ਕਿਰਪਾਲ ਜੀ ਸੁਖ ਦਾਤਾ, ਹੋਈ ਸਗਲ ਖਲਾਸੀ। ਰਹਾਉ। ਹੇ ਭਾਈ, ਸਾਰੇ ਦੁੱਖਾਂ ਦੇ ਨਾਸ ਕਰਨ ਵਾਲੇ ਪ੍ਰਭੂ ਦਾ ਨਾਮ ਸਿਮਰਦਿਆਂ ਜਿੰਦ ਦੇਣ ਵਾਲਾ ਅਤੇ ਸੁੱਖ ਦੇਣ ਵਾਲਾ ਪ੍ਰਭੂ ਜਿਸ ਮਨੁੱਖ ਉੱਤੇ ਦਇਆਵਾਨ ਹੁੰਦਾ ਹੈ, ਸਾਰੇ ਹੀ ਵਿਕਾਰਾਂ ਤੋਂ ਉਸ ਦੀ ਫਿਰ ਖਲਾਸੀ ਹੋ ਜਾਂਦੀ ਹੈ। ਫਿਰ ਅੱਗੇ ਫਰਮਾਨ ਹੈ, ਅਵਰ ਨਾ ਕੋ ਸੂਝੈ ਪ੍ਰਭ ਬਿਨ, ਕਹੋ ਕੋ ਕਿਸ ਪੈ ਜਾਸੀ। ਜਿਉ ਜਾਣੋ ਤਿਉ ਰਾਖੋ ਠਾਕੁਰ, ਸਭ ਕਿਛ ਤੁਮ ਹੀ ਪਾਸੀ। ਹੇ ਪ੍ਰਭੂ, ਤੇਰੇ ਤੋਂ ਬਿਨਾਂ ਕਹਿੰਦੇ ਹਰ ਸਿਮਰਨ ਵਾਲੇ ਮਨੁੱਖ ਨੂੰ ਪਰਮਾਤਮਾ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਨਹੀਂ ਸੋਝਦਾ। ਉਹ ਸਦਾ ਇਹੀ ਆਖਦਾ ਹੈ ਕਿ ਦੱਸ ਹੇ ਭਾਈ, ਪ੍ਰਭੂ ਨੂੰ ਛੱਡ ਕੇ ਕੌਣ ਕਿਸ ਦੇ ਕੋਲ ਜਾ ਸਕਦਾ? ਪ੍ਰਭੂ ਨੂੰ ਛੱਡ ਕੇ ਕੌਣ ਕਿਸੇ ਦੇ ਕੋਲ ਜਾ ਸਕਦਾ? ਭਾਵ ਉਸ ਤੋਂ ਬਿਨਾਂ ਹੋਰ ਕਿਹਦੇ ਕੋਲੇ ਜਾ ਸਕਦਾ, ਕਿਹਦੇ ਅੱਗੇ ਜਾ ਕੇ ਮੱਥੇ ਰਗੜ ਸਕਦਾ? ਉਹ ਸਦਾ ਅਰਦਾਸ ਕਰਦਾ, ਹੇ ਠਾਕੁਰ, ਜਿਵੇਂ ਹੋ ਸਕੇ ਤਿਵੇਂ ਮੇਰੀ ਰੱਖਿਆ ਕਰ, ਹਰੇਕ ਚੀਜ਼ ਤੇਰੇ ਹੀ ਕੋਲ ਹੈ, ਹਰੇਕ ਚੀਜ਼ ਤੇਰੇ ਕੋਲ ਹੈ, ਤੇਰੇ ਤੋਂ ਹੀ ਪ੍ਰਾਪਤ ਹੋ ਸਕਦੀ ਹੈ। ਜਿਉ ਜਾਣੋ ਤਿਉ ਰਾਖੋ ਠਾਕੁਰ, ਸਭ ਕਿਛ ਤੁਮ ਹੀ ਪਾਸੀ, ਸਾਰਾ ਕੁਛ ਤੇਰੇ ਪਾਸ ਹੀ ਹੈ। ਹਾਥ ਦੇ ਰਾਖੇ ਪ੍ਰਭ ਆਪਣੇ, ਸਦ ਜੀਵਨ ਅਬਿਨਾਸੀ।
ਕਹੋ ਨਾਨਕ ਮਨ ਆਨੰਦ ਭਇਆ ਹੈ, ਕਾਟੀ ਜਮ ਕੀ ਫਾਸੀ। ਹੇ ਨਾਨਕ ਹੇ ਭਾਈ, ਪਿਆਰੇ ਪ੍ਰਭੂ ਨੇ ਜਿਨ੍ਹਾਂ ਮਨੁੱਖਾਂ ਨੂੰ ਹੱਥ ਦੇ ਕੇ ਰੱਖ ਲਿਆ, ਉਹ ਅਟਲ ਆਤਮਿਕ ਜੀਵਨ ਵਾਲੇ ਬਣ ਗਏ। ਅਟਲ ਆਤਮਿਕ ਜੀਵਨ ਵਾਲੇ, ਆਤਮਿਕ ਮੌਤ ਉਹਨਾਂ ਦੇ ਨੇੜੇ ਹੀ ਨਹੀਂ ਢੁਕਦੀ। ਉਹਨਾਂ ਦੇ ਮਨ ਵਿੱਚ ਆਨੰਦ ਬਣਿਆ ਰਹਿੰਦਾ ਹੈ। ਉਹਨਾਂ ਦੀ ਜਮਾਂ ਵਾਲੀ ਫਾਹੀ ਕੱਟੀ ਜਾਂਦੀ ਹੈ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਮੇਰੋ ਮਨ ਜਾਤ ਕਤ ਤੁਝੈ ਸਮਾਰੈ, ਹਮ ਬਾਰਕ ਦੀਨ ਪਿਤਾ ਪ੍ਰਭ ਮੇਰੇ, ਜਿਉ ਜਾਣੈ ਤਿਉ ਪਾਰੈ। ਰਹਾਉ। ਹੇ ਪ੍ਰਭੂ, ਮੇਰਾ ਮਨ ਹਰ ਥਾਂ ਤੈਨੂੰ ਹੀ ਯਾਦ ਕਰਦਾ ਹੈ। ਹੇ ਮੇਰੇ ਪ੍ਰਭੂ ਪਿਤਾ, ਅਸੀਂ ਤੇਰੇ ਗਰੀਬ ਬੱਚੇ ਹਾਂ। ਜਿਵੇਂ ਹੋ ਸਕੇ ਤਿਵੇਂ ਸਾਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਹਮ ਬਾਰਕ ਦੀਨ, ਦੀਨ ਮਤਲਬ ਗਰੀਬ, ਅਸੀਂ ਤੇਰੇ ਗਰੀਬ ਬੱਚੇ ਹਾਂ ਪਿਤਾ ਪ੍ਰਭੂ ਮੇਰੇ, ਜਿਉ ਜਾਣੈ ਤਿਉ ਪਾਰੈ, ਜਿਵੇਂ ਤੈਨੂੰ ਚੰਗਾ ਲੱਗਦਾ ਤੂੰ ਪਾਰ ਲੰਘਾ ਲਾ। ਰਹਾਉ। ਜਬ ਭੂਖੋ ਤਬ ਭੋਜਨ ਮੰਗੈ, ਅਘਾਏ ਸੂਖ ਸਗਾਰੈ। ਤਬ ਅਰੋਗ ਜਬ ਤੁਮ ਸੰਗ ਬਸਤਉ, ਛੁਟਕਤ ਹੋਏ ਰਵਾਰੈ। ਹੇ ਪ੍ਰਭੂ, ਜਦੋਂ ਬੱਚਾ ਭੁੱਖਾ ਹੁੰਦਾ ਹੈ ਤਦੋਂ ਖਾਣ ਨੂੰ ਭੋਜਨ ਮੰਗਦਾ ਹੈ। ਜਦੋਂ ਰੱਜ ਜਾਂਦਾ ਹੈ ਤਦੋਂ ਉਸ ਨੂੰ ਸਾਰੇ ਸੁੱਖ ਪ੍ਰਤੀਤ ਹੁੰਦੇ ਹਨ। ਇਸੇ ਤਰ੍ਹਾਂ ਇਹ ਜੀਵ ਜਦੋਂ ਤੇਰੇ ਦਰ, ਤੇਰੇ ਨਾਲ, ਤੇਰੇ ਚਰਨਾਂ ਦੇ ਵਿੱਚ ਵਸਦਾ ਹੈ, ਤਦੋਂ ਇਸ ਨੂੰ ਕੋਈ ਰੋਗ ਨਹੀਂ ਸਤਾਉਂਦਾ। ਫਿਰ ਤੈਥੋਂ ਵਿਛੜਿਆ ਹੋਇਆ ਇਹ ਫਿਰ ਮਿੱਟੀ ਹੋ ਜਾਂਦਾ ਹੈ।
ਫਿਰ ਅੱਗੇ ਫਰਮਾਨ ਹੈ, ਕਵਨ ਬਸੇਰੋ ਦਾਸ ਦਾਸਨ ਕੋ ਥਾਪਿਓ ਥਾਪਣ ਹਾਰੈ। ਨਾਮ ਨ ਵਿਸਰੈ ਤਬ ਜੀਵਨ ਪਾਈਐ, ਬਿਨਤੀ ਨਾਨਕ ਏ ਸਾਰੈ। ਹੇ ਪ੍ਰਭੂ, ਤੇਰੇ ਦਾਸਾਂ ਦੇ ਦਾਸ ਦਾ ਕੀ ਜ਼ੋਰ ਚੱਲ ਸਕਦਾ ਹੈ? ਤੂੰ ਆਪ ਹੀ ਪੈਦਾ ਕਰਕੇ ਨਾਸ ਕਰਨ ਵਾਲਾ ਹੈ। ਤੇਰਾ ਦਾਸ ਨਾਨਕ ਇਹੀ ਬੇਨਤੀ ਕਰਦਾ ਹੈ, ਜਦੋਂ ਤੇਰਾ ਨਾਮ ਨਹੀਂ ਭੁੱਲਦਾ ਤਦੋਂ ਆਤਮਿਕ ਜੀਵਨ ਹਾਸਲ ਕਰੀਦਾ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਮਨ ਤੇ ਭੈ ਭਉ ਦੂਰ ਪਰਾਇਓ, ਲਾਲ ਦਇਆਲ ਗੁਲਾਲ ਲਾਡਲੇ, ਸਹਿਜ ਸਹਿਜ ਗੁਣ ਗਾਇਓ। ਰਹਾਉ। ਹੇ ਭਾਈ, ਜਦੋਂ ਹਰ ਵੇਲੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਸੋਹਣੇ ਦਿਆਲ ਪ੍ਰੇਮ ਰਸ ਵਿੱਚ ਭਿੱਜੇ ਹੋਏ ਪਿਆਰੇ ਪ੍ਰਭੂ ਦੇ ਗੁਣ ਮੈਂ ਗਾਉਣੇ ਸ਼ੁਰੂ ਕੀਤੇ ਤਾਂ ਮੇਰੇ ਮਨ ਤੋਂ ਦੁਨੀਆ ਦੇ ਖਤਰਿਆਂ ਦਾ ਸਹਿਮ ਦੂਰ ਹੋ ਗਿਆ। ਹੁਣ ਦੁਨੀਆ ਦੇ ਖਤਰਿਆਂ ਦਾ ਸਹਿਮ ਮੇਰੇ ਮਨ ਦੇ ਵਿੱਚ ਨਹੀਂ ਰਿਹਾ, ਕੋਈ ਡਰ ਨਹੀਂ ਰਿਹਾ, ਨਿਡਰ ਹੋ ਗਿਆ। ਗੁਰ ਬਚਨਾਤ ਕਮਾਤ ਕਿਰਪਾ ਤੇ ਬਹੁਰ ਨ ਕਤਹੂ ਧਾਇਓ। ਰਹਿਤ ਉਪਾਦ ਸਮਾਦ ਸੁਖ ਆਸਨ, ਭਗਤ ਵਛਲ ਗ੍ਰਹਿ ਪਾਇਓ। ਹੇ ਭਾਈ, ਗੁਰੂ ਦੇ ਚਰਨਾਂ ਨੂੰ, ਬਚਨਾਂ ਨੂੰ ਪ੍ਰਭੂ ਦੀ ਕਿਰਪਾ ਨਾਲ ਕਮਾਉਂਦਿਆਂ, ਗੁਰੂ ਦੇ ਦੱਸੇ ਰਸਤੇ ਉੱਤੇ ਤੁਰਦਿਆਂ ਹੁਣ ਮੇਰਾ ਮਨ ਹੋਰ ਕਿਸੇ ਵੀ ਪਾਸੇ ਨਹੀਂ ਭਟਕਦਾ। ਮੇਰਾ ਮਨ ਵਿਕਾਰਾਂ ਤੋਂ ਬਚ ਗਿਆ ਹੈ, ਪ੍ਰਭੂ ਚਰਨਾਂ ਦੇ ਵਿੱਚ ਲੀਨਤਾ ਦੇ ਸੁੱਖਾਂ ਵਿੱਚ ਟਿਕ ਗਿਆ ਹੈ। ਮੈਂ ਭਗਤੀ ਦੇ ਨਾਲ ਪਿਆਰ ਕਰਨ ਵਾਲੇ ਭਗਤ ਵਛਲ, ਮਤਲਬ ਭਗਤੀ ਨਾਲ ਪਿਆਰ ਕਰਨ ਵਾਲੇ ਪ੍ਰਭੂ ਨੂੰ ਹਿਰਦੇ ਘਰ ਦੇ ਵਿੱਚ ਲੱਭ ਲਿਆ ਹੈ। ਫਿਰ ਫਰਮਾਨ ਹੈ, ਨਾਦ ਬਿਨੋਦ ਕੋੜ ਅਨੰਦਾ, ਸਹਿਜੇ ਸਹਿਜ ਸਮਾਇਓ।
ਕਰਨਾ ਆਪ ਕਰਾਵਣ ਆਪੇ, ਕਹੋ ਨਾਨਕ ਆਪ ਉਪਾਇਓ। ਤਾਂ ਸਤਿਗੁਰੂ ਪਾਤਸ਼ਾਹ ਫਿਰ ਫਰਮਾਨ ਕਰਦੇ ਹਨ, ਹੇ ਨਾਨਕ ਭਾਈ, ਹੁਣ ਮੇਰਾ ਮਨ ਸਦਾ ਹੀ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦਾ ਹੈ। ਮਾਨੋ ਸਾਰੇ ਰਾਗਾਂ ਅਤੇ ਤਮਾਸ਼ਿਆਂ ਦੇ ਕਰੋੜਾਂ ਹੀ ਆਨੰਦ ਪ੍ਰਾਪਤ ਹੋ ਗਏ ਹਨ, ਕਰੋੜਾਂ ਹੀ। ਹੁਣ ਉਹ ਨਿਸ਼ਚਾ ਹੋ ਗਿਆ ਹੈ ਕਿ ਪਰਮਾਤਮਾ ਆਪ ਹੀ ਸਭ ਕੁਝ ਕਰਨ ਵਾਲਾ ਹੈ ਤੇ ਆਪ ਹੀ ਜੀਵਾਂ ਪਾਸੋਂ ਕਰਾਉਣ ਵਾਲਾ ਹੈ। ਸਭ ਥਾਂ ਆਪ ਹੀ ਆਪ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।